ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਪੰਜਾਬੀ ਕੁੜੀ ਦੀ ਜਿਹਨੇ ਹਰ ਕਿਸੇ ਦੇ ਦਿਲ 'ਚ ਘਰ ਕੀਤਾ ਹੋਇਆ। Nimrat Khaira ਦੀ ਮੈਂ ਗੱਲ ਕਰ ਰਹੀ ਹਾਂ ਇੱਥੇ। ਨਿੰਮੋ ਵੀ ਉਹਨਾਂ ਨੂੰ ਕਹਿੰਦੇ ਨੇ ਪਿਆਰ ਦੇ ਨਾਲ, ਔਰ ਬਹੁਤ ਸਾਰੇ ਅਜਿਹੇ ਉਹਨਾਂ ਦੇ ਫੈਨਸ ਨੇ ਜਿਹੜੇ Nimrat Khaira ਨੂੰ ਪਿਆਰ ਤਾਂ ਕਰਦੇ ਨੇ, ਪਰ ਨਾਲ ਦੀ ਨਾਲ ਉਹਨਾਂ ਦੇ ਟੈਟੂਜ਼ ਵੀ ਕਈਆਂ ਨੇ ਬਣਾਏ ਹੋਏ ਨੇ ਆਪਣੀ ਬਾਡੀ ਤੇ, ਕਿਉਂਕਿ Nimrat Khaira ਹਰ ਕਿਸੇ ਦੀ ਫੇਵਰਟ ਹੈ। ਸੋ Nimrat Khaira ਦੀਆਂ ਹਾਲ ਹੀ ਦੇ ਵਿੱਚ ਕੁਝ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹਦੇ Struggle Time ਦੀਆਂ Videos ਸਾਹਮਣੇ ਆਈਆਂ ਨੇ। ਇੱਕ ਵੀਡੀਓ ਜਿਹੀ ਜਿਸ ਦੇ ਵਿੱਚ ਉਹ ਜੁਗਨੀ ਗਾਉਂਦੀ ਹੋਈ ਨਜ਼ਰ ਆ ਰਹੀ ਹੈ ਔਰ ਸਾਫ਼-ਸਾਫ਼ ਪਤਾ ਚੱਲ ਰਿਹਾ ਕਿ ਵਾਕਿਆ ਦੇ ਵਿੱਚ Nimrat Khaira ਨੇ ਬਹੁਤ ਸਟਰਗਲ ਕੀਤਾ ਆਪਣੀ ਲਾਈਫ ਦੇ ਵਿੱਚ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ Nimrat Khaira ਦੀ, ਤਾਂ Nimrat Khaira ਦੀ ਸਾਦਗੀ, Nimrat Khaira ਦੀ ਜਿਹੜੀ ਸਿੰਪਲੀਸਿਟੀ ਹੈ, ਉਹ ਉਹਨਾਂ ਦੇ ਫੈਨਸ ਨੂੰ ਹਮੇਸ਼ਾ ਮੋਹ ਜਾਂਦੀ ਹੈ। ਔਰ ਇਸ ਤੋਂ ਇਲਾਵਾ Nimrat Khaira ਦਾ ਹਾਲ ਹੀ ਦੇ ਵਿੱਚ ਗਾਣਾ ਹੈ ਟੈਲ ਮੀ ਓਨੈਸਟਲੀ, ਉਸ ਗਾਣੇ ਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਹੈ। ਉਹ ਗਾਣਾ ਉਹਨਾਂ ਨੇ ਐਮੀ ਵਿਰਕ ਦੇ ਨਾਲ ਕੀਤਾ ਤੇ ਉਸ ਗਾਣੇ ਤੇ ਰੀਲਸ ਅਗਰ ਨਿਮਰਤ ਪੋਸਟ ਕਰ ਰਹੀ ਹੈ ਤਾਂ ਰੀਲਾਂ ਨੂੰ ਵੀ ਬੇਇੰਤਹਾ ਮੁਹੱਬਤ ਜਿਹੜੀ ਹੈ ਲੋਕਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅਗਰ Nimrat Khaira ਦੀ ਗੱਲ ਕਰੀਏ ਤਾਂ ਸਰਗੁਣ ਮਹਿਤਾ ਦੇ ਨਾਲ ਇਹਨਾਂ ਦੀ ਜੋੜੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ ਸੌਂਕਣ ਸੌਂਕਣੇ ਫਿਲਮ ਦੇ ਵਿੱਚ, ਤੇ ਹੁਣ Nimrat Khaira ਹੋਰ ਵੀ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਅਨਾਉਂਸ ਕਰ ਚੁੱਕੀ ਹੈ, ਚਾਹੇ ਉਹ ਸਰਗੁਣ ਮਹਿਤਾ ਹੋਵੇ, ਐਮੀ ਵਿਰਕ ਹੋਵੇ ਜਾਂ ਫਿਰ ਗਿੱਪੀ ਗਰੇਵਾਲ ਹੋਵੇ। ਤੇ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਅਕਾਲ ਫਿਲਮ ਦੇ ਵਿੱਚ ਹੁਣ ਨਿਮਰਤ ਜਲਦ ਨਜ਼ਰ ਆਏਗੀ। ਬਹੁਤ ਹੀ ਬਿਹਤਰੀਨ ਕਲਾਕਾਰ ਹੈ Nimrat Khaira, ਔਰ ਨਿਮਰਤ ਦਾ ਜਿਹੜਾ ਅਕਾਲ ਦਾ ਪੋਸਟਰ ਉਹ ਵੀ ਅਸੀਂ ਦੇਖਿਆ ਕਿ ਨਿਮਰਤ ਕਿੰਨੀ ਸਾਦਗੀ ਔਰ ਰਿਲੀਜੀਅਸ ਕੈਰੈਕਟਰ ਪਲੇ ਕਰਦੀ ਹੋਈ ਨਜ਼ਰ ਆਏਗੀ, ਔਰ ਅਕਾਲ ਦੀ ਸਟੋਰੀ ਕੀ ਹੋਏਗੀ ਇਹ ਵੀ ਦੇਖਣੀ ਬੜੀ ਖਾਸ ਹੋਵੇਗੀ। ਔਰ ਇਸ ਤੋਂ ਇਲਾਵਾ ਅਗਰ Nimrat Khaira ਦੀ ਸਾਦਗੀ ਦੀ ਗੱਲ ਕਰੀਏ ਤਾਂ ਨਿਮਰਤ ਦੇ ਸੂਟਸ ਜਿਹੜੇ ਨੇ ਹਮੇਸ਼ਾ ਚਰਚਾਵਾਂ ਦੇ ਵਿੱਚ ਰਹਿੰਦੇ ਨੇ। Nimrat Khaira ਆਪਣੇ ਸੂਟਾਂ ਦੇ ਕਰਕੇ ਬਹੁਤ ਸਾਰੀਆਂ ਸੁਰਖੀਆਂ ਵੀ ਬਟੋਰਦੀ ਹੈ ਔਰ ਨਿਮਰਤ ਨੂੰ ਹਮੇਸ਼ਾ ਉਹਨਾਂ ਦੇ ਫੈਨਸ ਦੇ ਵੱਲੋਂ ਕਾਪੀ ਵੀ ਕੀਤਾ ਜਾਂਦਾ। ਇਸ ਤੋਂ ਇਲਾਵਾ ਉਹਨਾਂ ਦੀ ਗੱਲ ਕਰੀਏ ਵੈਸਟਰਨ ਲੁੱਕ ਦੀ ਤਾਂ ਨਿਮਰਤ ਬਹੁਤ ਬਹੁਤ ਹੀ ਕੂਲ ਲੁੱਕ ਦੇ ਵਿੱਚ ਅਕਸਰ ਨਜ਼ਰ ਆਉਂਦੀ ਹੈ, ਹਮੇਸ਼ਾ ਡੀਸੈਂਸੀ ਦੇ ਨਾਲ ਆਪਣੇ ਫੈਨਸ ਦਾ ਦਿਲ ਮੋਹ ਜਾਂਦੀ ਹੈ। ਤੇ ਨਿਮਰਤ ਦੇ ਨਵੇਂ-ਨਵੇਂ ਗਾਣੇ ਜਿਹੜੇ ਨੇ, ਨਿਮਰਤ ਸਿੰਗਰ ਹੈਗੀ ਨਾਲ ਨਾਲ ਅਦਾਕਾਰਾ ਤਾਂ ਹੈਗੀ, ਪਰ ਜਦੋਂ ਵੀ ਨਿਮਰਤ ਦੇ ਗਾਣੇ ਆਉਂਦੇ ਨੇ, ਗਾਣੇ ਥੋੜ੍ਹੇ ਗੈਪ 'ਤੇ ਆਉਂਦੇ ਨੇ, ਪਰ ਜਦੋਂ ਵੀ ਆਉਂਦੇ ਨੇ ਉਹ ਗਾਣੇ ਹਮੇਸ਼ਾ ਹਿੱਟ ਹੁੰਦੇ ਨੇ। ਸੋ ਨਿਮਰਤ ਹਮੇਸ਼ਾ ਵੇਟ ਕਰਦੀ ਹੈ ਸਹੀ ਟਾਈਮ ਦਾ ਕਿ ਕਦੋਂ ਮੈਂ ਗਾਣਾ ਗਾਊਂਗੀ ਔਰ ਕਦੋਂ ਮੇਰੇ ਫੈਨਸ ਜਿਹੜੇ ਨੇ ਮੈਨੂੰ ਪਿਆਰ ਦੇਣਗੇ। ਔਰ ਇਸ ਤੋਂ ਇਲਾਵਾ ਅੱਜ Nimrat Khaira ਨੇ ਇੱਕ ਰੀਸੈਂਟਲੀ ਫੋਟੋਆਂ ਵੀ ਬੜੀਆਂ ਕਿਊਟ ਜੋ ਨੇ ਆਪਣੇ ਇੰਸਟਾਗ੍ਰਾਮ ਤੇ ਪੋਸਟ ਕੀਤੀਆਂ ਨੇ, ਆਪਣੇ ਰੀਸੈਂਟ ਗਾਣੇ ਨੂੰ ਪ੍ਰਮੋਟ ਵੀ ਕਰ ਰਹੀ ਹੈ ਉਹਨਾਂ ਗਾਣਿਆਂ ਤੇ ਆਪਣੀਆਂ ਤਸਵੀਰਾਂ ਨੂੰ ਐਡ ਕਰਕੇ। ਸੋ ਨਿਮਰਤ ਦੀ ਅਦਾਕਾਰੀ ਨੂੰ ਤੁਸੀਂ ਕਿੰਨਾ ਕੁ ਪਸੰਦ ਕਰਦੇ ਹੋ ਸਾਨੂੰ ਵੀ ਪਤਾ ਹੈ, ਪਰ ਨਿਮਰਤ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ 'ਚ ਸਾਨੂੰ ਨਜ਼ਰ ਆਏਗੀ ਤੇ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।